ਸ਼ਰਾਵਣ ਮਾਸ ਦੇ ਵਿੱਚ ਖਾਸ ਪ੍ਰਥਾ ਹੋ ਜਾਂਦੀ ਹੈ, ਜਿਸ ਤਰ੍ਹਾਂ ਬਿਲ ਪੱਤਰ, ਫਲਾਹਾਰ, ਦਹੀਂ, ਸ਼ਹਿਦ ਨਾਲ ਅ, ਪਿੰਡੀ ਦਾ ਜਿਹੜਾ ਹੈਗਾ ਜਲਾਭਿਸ਼ੇਕ ਕੀਤਾ ਜਾਂਦਾ ਹੈ ਸ਼ਿਵਲਿੰਗ ਦਾ। ਕੀ ਮਨੋਕਾਮਨਾ ਲਈ ਜ਼ਿਆਦਾ ਕੀ ਮਹੱਤਵ ਹੈ ਇਸ ਵਰਤ ਦਾ ਭੋਲੇ ਦੇ?
ਇਹ ਭਗਵਾਨ ਭੋਲੇਨਾਥ ਸਭ ਦੀ ਇੱਛਾ ਸਭ ਪੂਰੀਆਂ ਕਰਦੇ ਆ, ਜੋ ਵੀ ਇਹਨਾਂ ਤੋਂ ਮੰਗੋ ਸਭ ਪੂਰਨ ਕਰਦੇ ਆ।
ਇਹ ਤੁਸੀਂ ਵਰਤ ਕਦੋਂ ਸ਼ੁਰੂ ਕੀਤਾ ਸੀਗਾ?
ਮੈਂ ਜੀ ਪਹਿਲੇ ਸੋਮਵਾਰ ਤੋਂ ਵਰਤ ਸ਼ੁਰੂ ਕੀਤਾ ਸੀਗਾ।
ਅੱਜ ਤੁਹਾਡੇ ਪੂਰਨ ਹੋ ਗਏ ਫਿਰ?
ਪੂਰਨ ਹੋ ਗਏ ਜੀ। ਭੋਲੇਨਾਥ ਨੂੰ ਜਲ ਅਰਪਿਤ ਕਰਨ ਆਏ ਆ। ਹਰ ਸੋਮਵਾਰ ਆਉਂਦੇ ਆ, ਹਰ ਵਿੱਚ ਵਿੱਚ ਵੀ ਆ ਜਾਂਦੇ ਜਦੋਂ ਭੋਲੇਨਾਥ ਦੀ ਕਿਰਪਾ ਹੁੰਦੀ ਆ। ਇਸ ਕਰਕੇ ਬੜੀ ਮਤਲਬ ਬੜਾ ਸਕੂਨ ਮਿਲਦਾ ਆ ਕੇ ਜੀ।
ਇਹ ਵਰਤ ਦੇ ਬਹੁਤ ਮਹੱਤਵ ਹੈ। ਜਿਵੇਂ ਕਿਸੇ ਲੜਕੀ ਦੀ ਸ਼ਾਦੀ ਨਹੀਂ ਹੁੰਦੀ ਜਾਂ ਲੜਕੇ ਦੀ ਸ਼ਾਦੀ ਨਹੀਂ ਹੁੰਦੀ, ਉਹ ਆਪਣਾ ਵਰਤ ਰੱਖਦੇ ਤੇ ਮੇਰੇ ਭੋਲੇ ਸ਼ੰਕਰ ਬਹੁਤ ਕਿਰਪਾਲੂ, ਬਹੁਤ ਦਿਆਲੂ ਹੈ, ਉਹ ਤਾਂ ਇੱਕ ਜਲ ਦੀ ਬੂੰਦ ਨਾਲ ਪ੍ਰਸੰਨ ਹੋ ਜਾਂਦੇ ਆ।
ਕਿਸ ਤਰ੍ਹਾਂ ਦੇਖਦੇ ਹੋ ਭੋਲੇ ਦੇ ਵਰਤਾਂ ਨੂੰ, ਕਿਸ ਤਰ੍ਹਾਂ ਮੰਨਿਆ ਜਾਂਦਾ ਹੈ?
ਨਹੀਂ, ਭੋਲੇਨਾਥ ਭੋਲੇਨਾਥ ਨੇ ਜੀ, ਭੋਲੇ ਭੋਲੇ ਨੇ ਜੀ। ਜੋ ਵੀ ਤੁਸੀਂ ਮਨੋਕਾਮਨਾ ਲੈ ਕੇ ਆਓਗੇ, ਪੂਰੀ ਜ਼ਰੂਰ ਹੋਏਗੀ ਜੀ।
ਸ਼ਰਾਵਣ ਮਾਸ ਦਾ ਪਵਿੱਤਰ ਸੋਮਵਾਰ ਅੱਜ ਦਿਹਾੜਾ ਹੈ, ਜਿੱਥੇ ਅੱਜ ਪੂਰਨਮਾਸ਼ੀ ਤੋਂ ਅ, ਜਿਹੜਾ ਹੈਗਾ ਅਗਰ ਗਿਣੀਏ ਤਾਂ ਅੱਜ ਸ਼ਰਾਵਣ ਮਾਸ ਦਾ ਆਖਰੀ ਸੋਮਵਾਰ ਹੈ। ਹਾਲਾਂਕਿ ਅ, ਇਸ ਦਿਨ ਦਾ ਖਾਸ ਮਹੱਤਵ ਇਹ ਹੈ ਕਿ ਜਿਨ੍ਹਾਂ ਵੀ ਸ਼ਿਵ ਭਗਤਾਂ ਨੇ ਜਾਂ ਜਿਨ੍ਹਾਂ ਨੇ ਵੀ ਇਸ ਅੱਜ ਮਹਾਦੇਵ ਨੂੰ, ਮਹਾਕਾਲ ਨੂੰ, ਭੋਲੇਨਾਥ ਨੂੰ ਖੁਸ਼ ਕਰਨ ਲਈ ਵਰਤ ਰੱਖੇ ਹੋਏ ਸੀਗੇ, ਅੱਜ ਉਹਨਾਂ ਨੂੰ ਵਰ ਪ੍ਰਾਪਤ ਕਰਨ ਦਾ ਦਿਨ ਹੈ। ਅੱਜ ਉਹਨਾਂ ਨੂੰ ਆਸ਼ੀਰਵਾਦ ਮਿਲਣ ਦਾ ਦਿਨ ਹੈ, ਯਾਨੀ ਕਿ ਅੱਜ ਅ, ਜਿਹੜਾ ਹੈ ਉਹਨਾਂ ਵੱਲੋਂ ਵਰਤ ਦਾ ਉਦਯਾਪਨ ਕੀਤਾ ਜਾਏਗਾ। ਅ, ਮਹਾਦੇਵ ਦੇ ਜਿਹੜੇ ਚਾਰ ਵਰਤ ਰੱਖੇ ਗਏ ਸੀ, ਉਹਨਾਂ ਨੂੰ ਪੂਰਨ ਕਰਕੇ ਅੱਜ ਆਸ਼ੀਰਵਾਦ ਲਿੱਤਾ ਜਾਏਗਾ। ਹਾਲਾਂਕਿ ਜਿਨ੍ਹਾਂ ਨੇ ਮੱਸਿਆਂ ਤੋਂ ਅ, ਜਿਹੜੇ ਨੇ ਵਰਤ ਰੱਖੇ ਸੀ, ਉਹਨਾਂ ਲਈ ਇੱਕ ਸੋਮਵਾਰ ਜਿਹੜਾ ਹੈ ਹੋਰ ਹਲੇ ਬਾਕੀ ਹੈਗਾ। ਲੇਕਿਨ ਅ, ਜ਼ਿਆਦਾਤਰ ਸ਼ਰਧਾਲੂ ਜਿਹੜੇ ਨੇ, ਸ਼ਿਵ ਭਗਤ ਜਿਹੜੇ ਨੇ, ਅ, ਪੂਰਨਮਾਸ਼ੀ ਤੋਂ ਵਰਤ ਦੀ ਸ਼ੁਰੂਆਤ ਕਰਦੇ ਨੇ, ਮਹਾਦੇਵ ਨੂੰ ਖੁਸ਼ ਕਰਨ ਲਈ ਵਰਤ ਜਿਹੜੇ ਨੇ ਰੱਖਦੇ ਨੇ। ਤੁਹਾਨੂੰ ਸਭ ਤੋਂ ਪ੍ਰਾਚੀਨ ਸੰਗਲ ਸ਼ਿਵਾਲਾ ਮੰਦਿਰ ਲੈ ਕੇ ਪਹੁੰਚੇ ਹਾਂ, ਜਿੱਥੇ ਖੁਦ ਮਹਾਦੇਵ ਖੁਦ ਉਹਨਾਂ ਦੀ ਪਿੰਡੀ ਜਿਹੜੀ ਹੈ ਪ੍ਰਗਟ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਅੱਜ ਪਵਿੱਤਰ ਦਿਨ ਦੀਆਂ, ਜਿੱਥੇ ਸ਼ਰਧਾਲੂ ਅੱਜ ਪਹੁੰਚੇ ਹੋਏ ਨੇ ਮਹਾਦੇਵ ਨੂੰ ਖੁਸ਼ ਕਰਨ ਲਈ, ਕਿਉਂਕਿ ਅੱਜ ਵਰਤ ਸੰਪੂਰਨ ਹੋਣਗੇ ਔਰ ਵਰਤ ਤੋਂ ਬਾਅਦ ਜਿਹੜੀ ਹੈ ਉਹਨਾਂ ਦਾ ਉਦਯਾਪਨ ਕੀਤਾ ਜਾਏਗਾ। ਮਹਾਦੇਵ ਦਾ ਜਲ ਅਭਿਸ਼ੇਕ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ। ਔਰ ਅੱਜ ਦਾ ਦਿਨ ਖਾਸ ਹੈਗਾ, ਕਿਉਂਕਿ ਅੱਜ ਦੇ ਦਿਨ ਜਿਹੜਾ ਹੈਗਾ ਕੋਈ ਵੀ ਰੋਕ ਨਹੀਂ ਲੱਗ- ਲਗਾਈ ਜਾਂਦੀ ਹੈਗੀ ਜਲਾਭਿਸ਼ੇਕ ਦੇ ਉੱਤੇ। ਵੈਸੇ ਅ, ਸ਼ਰਾਵਣ ਮਾਸ ਤੋਂ ਬਿਨਾ ਜਿਹੜੀ ਹੈ ਪ੍ਰਭੂ ਦਾ ਸ਼ਿੰਗਾਰ ਹੋਣਾ ਹੁੰਦਾ ਹੈ, ਸ਼ਿਵਾਲਿਆ 'ਚ ਸ਼ਿੰਗਾਰ ਹੋਣਾ ਹੁੰਦਾ ਹੈ, ਉਸ ਸ਼ਿੰਗਾਰ ਨੂੰ ਕਰਨਾ ਹੁੰਦਾ ਹੈ ਔਰ ਬਾਰਾਂ ਵਜੇ ਤੋਂ ਬਾਅਦ ਜਿਹੜਾ ਜਲ ਅਭਿਸ਼ੇਕ ਬੰਦ ਕਰ ਦਿੱਤਾ ਜਾਂਦਾ ਹੈ। ਲੇਕਿਨ ਅੱਜ ਦੇ ਦਿਨ ਕਿਉਂਕਿ ਸ਼ਰਾਵਣ ਮਾਸ ਦਾ ਸੋਮਪਤੀ, ਮਾਫ ਕਰਨਾ, ਪੂਰਨਮਾਸ਼ੀ ਤੋਂ ਬਾਅਦ ਜਿਹੜਾ ਆਖਰੀ ਸੋਮਵਾਰ ਹੈ, ਇਸ ਲਈ ਸ਼ਿਵ ਭਗਤਾਂ ਦੀ, ਭੋਲੇਨਾਥ ਨੂੰ ਖੁਸ਼ ਕਰਨ ਵਾਲਿਆਂ ਦੀ, ਦਾਪਨ ਕਰਨ ਵਾਲਿਆਂ ਦੀ ਭੀੜ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਉਸ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ, ਉਸ ਪਵਿੱਤਰ ਪਿੰਡੀ ਦੇ ਦਰਸ਼ਨ ਕਰਵਾ ਰਹੇ ਹਾਂ ਜਿੱਥੇ ਖੁਦ ਮਹਾਦੇਵ ਪ੍ਰਗਟ ਹੋਏ ਨੇ ਔਰ ਸੰਗਲਾ ਸ਼ਿਵਾਲਾ, ਪ੍ਰਾਚੀਨ ਸੰਗਲਾ ਸ਼ਿਵਾਲਾ ਮੰਦਿਰ ਹੈ। ਤੁਸੀਂ ਵੀ ਪ੍ਰਭੂ ਦੇ ਦਰਸ਼ਨ ਕਰੋ। ਔਰ ਕਿਉਂਕਿ ਸ਼ਰਾਵਣ ਮਾਸ ਦਾ ਜਿਹੜਾ ਪੂਰਨਮਾਸ਼ੀ ਤੋਂ ਬਾਅਦ ਆਖਰੀ ਅੱਜ ਸੋਮਵਾਰ ਹੈ, ਜਿਨ੍ਹਾਂ ਦੇ ਵਰਤ ਪੂਰੇ ਹੋ ਚੁੱਕੇ ਹੈ, ਅੱਜ ਉਹਨਾਂ ਦੇ ਦਾਪਨ ਹੋਣੇ ਹੈ। ਔਰ ਮਹਾਦੇਵ ਜਲ ਦੀ ਇੱਕ ਬੂੰਦ ਨਾਲ, ਜਲ ਦੀ ਇੱਕ ਬੂੰਦ ਨਾਲ ਚੜਾਓ ਅਗਰ ਤੁਸੀਂ ਸ਼ਰਧਾ ਨਾਲ, ਤਾਂ ਉਹ ਤੋਂ ਖੁਸ਼ ਹੋ ਸਕਦੇ ਹੈ। ਲੇਕਿਨ ਤੁਸੀਂ ਦੇਖੋ ਸ਼ਰਧਾਲੂਆਂ ਦੀ ਜਿਹੜੀ ਸ਼ਰਧਾ ਹੈ, ਬਿੱਲ ਬਿੱਲ ਪੱਤਰ, ਦੁੱਧ, ਦਹੀਂ, ਸ਼ਹਿਦ, ਉਹਨਾਂ ਦਾ ਅਭਿਸ਼ੇਕ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡ ਰਹੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਮਹਾਦੇਵ ਸਿਰਫ ਮਹਾਕਾਲ ਹੀ ਨਹੀਂ ਬਲਕਿ ਭੋਲੇ ਵੀ ਹੈ, ਭੋਲੇਨਾਥ ਵੀ ਹੈ। ਇਸ ਲਈ ਅੱਜ ਭੋਲੇ ਨੂੰ, ਮਹਾਕਾਲ ਨੂੰ, ਮਹਾਦੇਵ ਨੂੰ, ਪ੍ਰਭੂ ਨੂੰ ਖੁਸ਼ ਕਰਨ ਦੇ ਲਈ ਜਿਹੜਾ ਜਲਾਭਿਸ਼ੇਕ ਕੀਤਾ ਜਾ ਰਿਹਾ ਹੈ। ਔਰ ਸ਼ਿਵ ਭਗਤਾਂ ਵੱਲੋਂ ਜਿਹੜਾ ਪੂਰਨ ਸ਼ਰਧਾ ਅਤੇ ਪੂਰਨ ਜਿਹੜੀ ਹੈ ਕਹੀਏ ਕਿ ਸਤੁਤੀ ਦੇ ਨਾਲ ਸ਼ਿਵ ਪਿੰਡੀ ਦੇ ਸ਼ਿਵ ਲਿੰਗ ਦੇ ਜਿਹੜੇ ਨੇ ਜਲਾਭਿਸ਼ੇਕ ਕੀਤੇ ਜਾ ਰਹੇ ਨੇ।
ਓਮ ਨਮः ਪਾਰਵਤੀ ਪਤੇ, ਓਮ ਨਮः ਪਾਰਵਤੀ ਪਤੇ, ਓਮ ਨਮः ਪਾਰਵਤੀ ਪਤੇ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ
ਬੰਮ ਬੰਮ ਭੋਲੇ ਦੇ ਜੈਕਾਰੇ ਭੋਲੇ ਦੇ ਭਗਤਾਂ ਵੱਲੋਂ, ਕਿਉਂਕਿ ਭੋਲੇ ਦੇ ਭਗਤ ਖੁਦ ਵੀ ਭੋਲੇ ਹੈ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਭੋਲੇ ਦੀ ਜੈ ਜੈਕਾਰ ਕਰਦੇ ਹੋਏ ਸ਼ਰਧਾਲੂ।
ਸ਼ਿਵ ਮਹਾਦੇਵ, ਸ਼ਿਵ ਸ਼ਿਵ ਜੈਕਾਰੇ ਵੀਰ ਬਜਰੰਗੇ,
ਹਰ ਮਹਾਦੇਵ। ਅੱਜ ਸ਼ਿਵ ਭਗਤਾਂ 'ਚ ਜਿਹੜੀ ਹੈ ਖਾਸਾ ਉਤਸ਼ਾਹ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੱਜ ਭੋਲੇਨਾਥ ਨੂੰ ਪ੍ਰਸੰਨ ਕਰਨ ਨਾਲ ਜਿਹੜੇ ਵਰਦਾਨ ਪ੍ਰਾਪਤ ਹੋਣੇ ਆ, ਜੋ ਜਿਨ੍ਹਾਂ ਦੀ ਮਨੋਕਾਮਨਾ ਉਹ ਪੂਰਨ ਹੋਏਗੀ। ਬਲਕਿ ਇਸ ਮੰਦਿਰ ਦੇ ਵਿੱਚ, ਸੰਗਲਾ ਸ਼ਿਵਾਲਾ ਦੇ ਵਿੱਚ ਹਰ ਵਕਤ ਸ਼ਰਧਾਲੂਆਂ ਦੀ ਭੀੜ ਲੱਗੀ ਰਹਿੰਦੀ ਹੈ, ਲੇਕਿਨ ਸ਼ਰਾਵਣ ਮਾਸ ਦੇ ਵਿੱਚ ਖਾਸ ਪ੍ਰਥਾ ਹੋ ਜਾਂਦੀ ਹੈ, ਜਿਸ ਤਰ੍ਹਾਂ ਬਿਲ ਪੱਤਰ, ਫਲਾਹਾਰ, ਦਹੀਂ, ਸ਼ਹਿਦ ਨਾਲ ਪਿੰਡੀ ਦਾ ਜਿਹੜਾ ਹੈਗਾ ਜਲਾਭਿਸ਼ੇਕ ਕੀਤਾ ਜਾਂਦਾ, ਸ਼ਿਵਲਿੰਗ ਦਾ ਜਲਾਭਿਸ਼ੇਕ ਕੀਤਾ ਜਾਂਦਾ ਹੈ। ਔਰ ਇੱਧਰ ਦੇਖੋ ਤੁਸੀਂ ਜਿਸ ਤਰ੍ਹਾਂ ਦਹੀਂ, ਮੇਵੇ ਔਰ ਫੁੱਲ, ਬਿਲ ਪੱਤਰ ਚੜਾ ਕੇ, ਧਤੂਰੇ ਦੇ ਬੀਜ ਚੜਾ ਕੇ ਜਿਹੜੇ ਨੇ ਸ਼ਿਵ ਨੂੰ ਖੁਸ਼ ਕਰਨ ਦੀ, ਮਹਾਦੇਵ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭੋਲੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਲਾਭਿਸ਼ੇਕ ਹੋ ਗਿਆ ਜੀ, ਕਰ ਲਿਆ ਜਲਾਭਿਸ਼ੇਕ?
ਹਾਂਜੀ ਹਾਂਜੀ ਜੀ।
ਕੀ ਭੋਲੇ ਤੋਂ ਅੱਜ ਕਿਸ ਤਰ੍ਹਾਂ ਭੋਲੇ ਤੋਂ ਖੁਸ਼ੀ?
ਭੋਲੇਨਾਥ ਜੀ ਦਾ ਜੀ ਅੱਜ ਬਹੁਤ ਵਿਸ਼ੇਸ਼ ਤੇ ਪਾਵਨ ਦਿਨ ਹੈ, ਪਾਵਨ ਸੋਮਵਾਰ ਦਾ ਦਿਨ ਹੈ ਔਰ ਇੱਥੇ ਪੂਰਾ ਭਗਤਾਂ ਦਾ ਹਜੂਮ ਲੱਗਿਆ ਹੋਇਆ ਹੈ। ਪ੍ਰਾਚੀਨ ਸੰਗਲਾ ਵਾਲਾ ਸ਼ਿਵਾਲਿਆ ਵਿੱਚ ਇੱਕ ਐਸਾ ਸਥਾਨ ਹੈ ਕਿ ਭੋਲੇਨਾਥ ਜੀ ਸਾਕਸ਼ਾਤ ਇੱਥੇ ਵਿਰਾਜਮਾਨ ਨੇ ਔਰ ਜਿਹੜਾ ਵੀ ਇੱਥੇ ਆ ਕੇ ਪ੍ਰਭੂ ਜੀ ਦੇ ਚਰਨਾਂ ਦੇ ਵਿੱਚ ਆਪਣੀ ਮਨੋਕਾਮਨਾ ਪੂਰਨ ਸੰ- ਮੰਗਦਾ ਹੈ, ਉਹਦੀ ਜ਼ਰੂਰ ਸੰਪੂਰਨ ਹੁੰਦੀ ਹੈ। ਭੋਲੇਨਾਥ ਜੀ ਸਾਰਿਆਂ ਦੀ ਝੋਲੀਆਂ ਭਰ ਕੇ ਭੇਜਦੇ ਆ ਔਰ ਸਾਵਣ ਦੇ ਮਹੀਨੇ ਵਿੱਚ ਤਾਂ ਖਾਸ ਕਰਕੇ ਜਿਹੜਾ ਵਰਤ ਰੱਖਦਾ ਹੈ, ਭੋਲੇਨਾਥ ਜੀ ਆ ਕੇ ਜਲ ਵੀ ਚੜ੍ਹਾਉਂਦਾ ਹੈ। ਭੋਲੇਨਾਥ ਜੀ ਬਹੁਤ ਪ੍ਰਸੰਨ ਨੇ, ਦਿਆਲੂ ਨੇ ਔਰ ਆਪਣੀ ਮਹਿਮਾ ਦਿਖਾਉਂਦੇ ਨੇ। ਇਹਨਾਂ ਦੀ ਮਹਿਮਾ ਅਪਰੰਪਾਰ ਔਰ ਸਭ ਦੀ ਝੋਲੀਆਂ ਭਰਦੇ ਨੇ। ਔਰ ਇੱਥੇ ਸਵੇਰ ਤੋਂ ਲੈ ਕੇ ਹੁਣ ਤੱਕ ਸ਼ਾਮ ਤੱਕ ਹੀ ਜਿਹੜਾ ਪੂਰਾ ਭਗਤਾਂ ਦਾ ਹਜੂਮ ਦੇਖਣ ਨੂੰ ਮਿਲਦਾ ਹੈ ਔਰ ਇੱਥੇ ਭੋਲੇਨਾਥ ਜੀ ਸਾਕਸ਼ਾਤ ਆਪਣੇ ਦਰਸ਼ਨ ਦਿੰਦੇ ਨੇ ਔਰ ਸਾਵਣ ਦੇ ਮਹੀਨੇ ਦੇ ਵਿੱਚ ਪ੍ਰਭੂ ਦੀ ਮਹਿਮਾ ਅਪਰੰਪਾਰ ਹੁੰਦੀ ਹੈ।
ਜਲਦੀ ਚਲੋ ਵੀ ਬਾਈ, ਰਸ਼ ਲੱਗ ਗਿਆ ਅੱਜ ਪਿੱਛੇ।
ਬੇਲ ਪੱਤਰ ਬੇਲ ਪੱਤਰ ਚੜ੍ਹਾਉਂਦੇ ਆ ਔਰ ਪ੍ਰਭੂ ਦੇ ਜਲ ਚੜ੍ਹਾਉਂਦੇ ਆ ਔਰ ਅਭਿਸ਼ੇਕ ਕਰਦੇ ਆ। ਬੋਲੇ ਸ਼ੰਕਰ ਭਗਵਾਨ ਕੀ ਜੈ।
ਔਰ ਨੰਦੀ ਮਹਾਰਾਜ, ਨੰਦੀ ਮਹਾਰਾਜ ਜਿਹੜਾ ਹੈਗਾ ਗਣਪਤੀ ਤੋਂ ਬਾਅਦ ਨੰਦੀ ਮਹਾਰਾਜ ਦੇ ਕੰਨਾਂ ਦੇ ਵਿੱਚ ਜਿਹੜਾ ਹੈਗਾ ਅ, ਆਪਣੀ ਇੱਛਾ ਦੱਸੀ ਜਾਂਦੀ ਹੈ। ਤੁਸੀਂ ਵੀ ਅੱਜ ਵਰਤ ਰੱਖਿਆ ਜੀ?
ਹਾਂਜੀ ਜੀ ਹਾਂਜੀ, ਵਰਤ ਰੱਖਿਆ ਸੀ ਜੀ, ਉਦਯਾਪਨ ਕੀਤਾ।
ਅੱਜ ਕਿਉਂਕਿ ਅ, ਸ਼ਰਾਵਣ ਮਾਸ ਦਾ ਜਿਹੜਾ ਹੈਗਾ ਅੱਜ ਆਖਰੀ ਸੋਮਵਾਰ ਹੈ, ਅੱਜ ਕਈ ਦਾਪਨ ਵੀ ਕਰਨਗੇ। ਤੁਸੀਂ ਵਰਤ ਕਦੋਂ ਸ਼ੁਰੂ ਕੀਤਾ ਸੀਗਾ?
ਮੈਂ ਜੀ ਪਹਿਲੇ ਸੋਮਵਾਰ ਤੋਂ ਵਰਤ ਸ਼ੁਰੂ ਕੀਤਾ ਸੀਗਾ।
ਅੱਜ ਤੁਹਾਡੇ ਪੂਰਨ ਹੋ ਗਏ ਫਿਰ ਵਰਤ?
ਪੂਰਨ ਹੋ ਗਏ ਜੀ।
ਅੱਜ ਦਾਪਨ ਕੀਤਾ ਜਾਏਗਾ ਤੁਹਾਡੇ ਵੱਲੋਂ?
ਹਾਂਜੀ, ਉਦਯਾਪਨ ਮੈਂ ਕਰ ਚੁੱਕਾ ਸਵੇਰ ਦਾ।
ਅੱਛਾ, ਸਵੇਰੇ ਦਾਪਨ ਕਰ।
ਹਾਂਜੀ, ਤੇ ਹੁਣ ਭੋਲੇਨਾਥ ਨੂੰ ਜਲ ਅਰਪਿਤ ਕਰਨ ਆਏ ਹਾਂ। ਹਰ ਸੋਮਵਾਰ ਆਉਂਦੇ ਹਾਂ, ਹਰ ਵਿੱਚ ਵਿੱਚ ਵੀ ਆ ਜਾਂਦੇ ਹਾਂ ਜਦੋਂ ਭੋਲੇਨਾਥ ਦੀ ਕਿਰਪਾ ਹੁੰਦੀ ਆ। ਇਸ ਕਰਕੇ ਬੜੀ ਮਤਲਬ ਬੜਾ ਸਕੂਨ ਮਿਲਦਾ ਆ ਕੇ ਜੀ, ਅਤੇ ਸੰਸਾਰ ਦੀ ਸਾਰੀ ਦਿੱਕਤਾਂ ਟੈਨਸ਼ਨਾਂ ਨੂੰ ਭੁੱਲ ਕੇ ਬੰਦਾ ਇੱਥੇ ਆ ਕੇ ਆਪਣਾ ਸਰ ਮਸਤਕ ਕਰਦਾ ਵਾ ਅਤੇ ਇੱਕ ਟਾਈਮ ਵਾਸਤੇ ਬਸ ਸਭ ਕੁਝ ਭੁੱਲ ਕੇ ਭੋਲੇ ਦੇ ਹੋ ਜਾਈਦਾ।
ਸਭ ਕੁਝ ਭੁੱਲ ਕੇ ਭੋਲੇ ਦੇ ਹੋ ਜਾਂਦੇ ਨੇ ਔਰ ਇਸੀ ਕਰਕੇ ਭੋਲੇ ਦੇ ਭਗਤ ਵੀ ਭੋਲੇ ਕਹਿਲਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨੇ ਸ਼ਰਧਾਲੂ ਜਿਹੜੇ ਨੇ ਲਗਾਤਾਰ ਲਾਈਨ ਦੇ ਵਿੱਚ ਲੱਗੇ ਹੋਏ ਨੇ ਔਰ ਭੋਲੇ ਨੂੰ ਜਲ ਅਭਿਸ਼ੇਕ ਕੀਤਾ ਜਾ ਰਿਹਾ ਹੈਗਾ। ਔਰ ਦੱਸ ਦਵਾਂ ਕਿ ਜਿਨ੍ਹਾਂ ਨੇ ਅੱਜ ਦਾਪਨ ਕਰਨਾ ਹੈਗਾ, ਅ, ਉਹਨਾਂ ਵੱਲੋਂ ਇੱਥੇ ਪੂਜਾ ਪਾਠ ਜਿਹੜਾ ਕੀਤਾ ਜਾ ਰਿਹਾ ਹੈਗਾ, ਵਰਤ ਪੂਰਨ ਹੋ ਜਾਣਗੇ। ਅੱਜ ਜਿਨ੍ਹਾਂ ਨੇ ਤਕਰੀਬਨ ਪੂਰਨਮਾਸ਼ੀ ਤੋਂ ਵਰਤ ਸ਼ੁਰੂ ਕੀਤੇ ਆ, ਉਹਨਾਂ ਦੇ ਵਰਤ ਅੱਜ ਪੂਰਨ ਹੋ ਜਾਣਗੇ। ਤੁਹਾਡੇ ਵੱਲੋਂ ਜਲਾਭਿਸ਼ੇਕ ਹੋ ਗਿਆ ਜੀ। ਅੱਜ ਭੋਲੇ ਦਾ ਕਹੀਏ ਸ਼ਰਾਵਣ ਮਾਸ ਦਾ ਆਖਰੀ ਹੈ, ਜਿਨ੍ਹਾਂ ਨੇ ਪੂਰਨਮਾਸ਼ੀ ਤੋਂ ਵਰਤ ਸ਼ੁਰੂ ਕੀਤੇ, ਅੱਜ ਉਹਨਾਂ ਨੂੰ ਫਲ ਮਿਲੇਗਾ।
ਬਿਲਕੁਲ ਜੀ।
ਸੋ ਕਿਸ ਤਰ੍ਹਾਂ ਦੇਖਦੇ ਹੋ ਭੋਲੇ ਦੇ ਵਰਤਾਂ ਨੂੰ, ਕਿਸ ਤਰ੍ਹਾਂ ਮੰਨਿਆ ਜਾਂਦਾ ਹੈ?
ਨਹੀਂ, ਭੋਲੇਨਾਥ ਭੋਲੇਨਾਥ ਨੇ ਜੀ, ਭੋਲੇ ਭੋਲੇ ਨੇ ਜੀ। ਜੋ ਵੀ ਤੁਸੀਂ ਮਨੋਕਾਮਨਾ ਲੈ ਕੇ ਆਓਗੇ, ਪੂਰੀ ਜ਼ਰੂਰ ਹੋਏਗੀ ਜੀ।
ਭੋਲੇ ਦੇ ਅੱਗੇ ਜੋ ਵੀ ਮਨੋਕਾਮਨਾ ਲੈ ਕੇ ਆਓ, ਉਹ ਪੂਰਨ ਹੁੰਦੀ ਹੈ। ਖਾਸ ਕਰਕੇ ਮਹਿਲਾਵਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਵੱਲੋਂ ਜਿਹੜੇ ਵਰਤ ਰੱਖੇ ਗਏ ਨੇ, ਕੀ ਉਹ ਪੂਰਨ ਹੋ ਗਏ? ਹਾਲਾਂਕਿ ਇੱਥੇ ਜਿਹੜੀ ਹੈ ਪੂਜਾ ਅ, ਕੀਤੀ ਜਾ ਰਹੀ ਹੈ। ਮੈਮ, ਤੁਸੀਂ ਵੀ ਵਰਤ ਰੱਖੇ ਸੀਗੇ ਭੋਲੇ ਦੇ?
ਹਾਂਜੀ ਹਾਂਜੀ।
ਅੱਛਾ, ਪੂਰਨਮਾਸ਼ੀ ਤੋਂ ਰੱਖੇ ਸੀ ਜਾਂ ਕਿੱਦਾਂ ਮੱਸਿਆ ਤੋਂ?
ਪੂਰਨਮਾਸ਼ੀ ਤੋਂ ਰੱਖੇ।
ਅੱਜ ਚਾਰ ਵਰਤ ਅੱਜ ਅ, ਦਪਨ ਹੋ ਗਿਆ, ਕੀ ਕਰਨਾ ਹਲੇ?
ਹਾਂਜੀ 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 ਅੱਜ ਘਰ ਤਾਂ ਹਾਂਜੀ ਉਦਿਆਪਨ ਕਰਤਾ ਹਾਂਜੀ।
ਕਰ ਦਿੱਤਾ। ਅੱਛਾ, ਭੋਲੇ ਨੂੰ ਖੁਸ਼ ਕਰਨ ਲਈ ਅ, ਕਹਿੰਦੇ ਆ ਕਿ ਸਿਰਫ ਜਲ ਦੀ ਇੱਕ ਬੂੰਦ ਹੀ ਹੈ ਨਾ, ਉਹਦਾ ਹੀ ਅਭਿਸ਼ੇਕ ਕਾਫੀ ਹੈ। ਤੁਸੀਂ ਕਿਸ ਤਰ੍ਹਾਂ ਅਭਿਸ਼ੇਕ ਕੀਤਾ ਪ੍ਰਭੂ ਦਾ?
ਜਿਸ ਤਰ੍ਹਾਂ ਭਗਵਾਨ ਨੇ ਕਰਾਇਆ ਕਰਤਾ ਬਸ। ਹਾਂਜੀ, ਜਲ ਨਾਲ ਵੀ, ਬਾਕੀ ਜੋ ਸਮਾਨ ਹੁੰਦਾ ਚੜਾਉਣ ਵਾਲਾ ਚੜਾਤਾ। ਹਾਂਜੀ।
ਅੱਛਾ, ਵਰਤ ਵੈਸੇ ਤਾਂ ਜ਼ਿਆਦਾਤਰ ਹੈ ਨਾ ਕੁਆਰੀਆਂ ਲੜਕੀਆਂ ਜਾਂ ਲੜਕੇ ਰੱਖਦੇ ਆ, ਇਹ ਕੀ ਮਨੋਕਾਮਨਾ ਲਈ ਜ਼ਿਆਦਾ ਕੀ ਮਹੱਤਵ ਹੈ ਇਸ ਵਰਤ ਦਾ ਭੋਲੇ ਦੇ?
ਇਹ ਭਗਵਾਨ ਭੋਲੇਨਾਥ ਸਭ ਦੀ ਇੱਛਾ ਸਭ ਪੂਰੀਆਂ ਕਰਦੇ ਆ, ਜੋ ਵੀ ਇਹਨਾਂ ਤੋਂ ਮੰਗੋ ਸਭ ਪੂਰਨ ਕਰਦੇ ਆ ਬਸ।
ਬਿਲਕੁਲ, ਭੋਲੇ ਨੇ ਉਹਨਾਂ ਨੂੰ ਕੋਈ ਅ, ਜਿਹੜਾ ਹੈਗਾ ਕੌਣ ਕਿਸ ਸ਼ਰਧਾ ਦੇ ਨਾਲ, ਕੌਣ ਕਿਸ ਮੰਤਵ ਦੇ ਨਾਲ, ਕਿਹੜੀ ਜਿਹੜੀ ਹੈ ਮੰਨਤ ਦੇ ਨਾਲ ਉਹਨੂੰ ਮੰਗ ਰਿਹਾ ਹੈ। ਮਕਸਦ ਇਹ ਹੈ ਕਿ ਤੁਹਾਡੀ ਸ਼ਰਧਾ ਹੋਣੀ ਚਾਹੀਦੀ ਹੈ ਔਰ ਤੁਹਾਡੀ ਜਿਹੜੀ ਮਨੋਕਾਮਨਾ ਹੈ ਉਹ ਸਰਬੱਤ ਦੇ ਭਲੇ ਦੀ ਹੋਣੀ ਚਾਹੀਦੀ ਹੈ, ਤਾਂ ਭੋਲੇ ਉਸ ਨੂੰ ਜ਼ਰੂਰ ਪੂਰਾ ਕਰਦੇ ਨੇ। ਜਿਸ ਤਰ੍ਹਾਂ ਮਹਿਲਾਵਾਂ ਅ, ਨੇ ਵਰਤ ਰੱਖੇ ਨੇ ਔਰ ਇੱਥੇ ਪੂਜਾ ਪਾਠ ਲਗਾਤਾਰ ਚੱਲ ਰਿਹਾ ਹੈਗਾ। ਤੁਸੀਂ ਵੀ ਵਰਤ ਰੱਖਿਆ ਸੀਗਾ ਭੋਲੇ ਦਾ?
ਹਾਂਜੀ ਜੀ।
ਅੱਛਾ, ਸੋਮਵਾਰ ਤੋਂ ਰੱਖਿਆ ਸੀਗੇ ਜੀ ਇਹ?
ਹਾਂਜੀ ਜੀ, ਚਾਰ ਸੋਮਵਾਰ।
ਚਾਰ ਸੋਮਵਾਰ ਨਾ। ਅੱਛਾ, ਹਾਂਜੀ, ਇੱਧਰ ਆ ਜਾਓ। ਚਾ- ਚਾਰ ਸੋਮਵਾਰ ਦਾ ਹੈ ਨਾ, ਜਿਨ੍ਹਾਂ ਨੇ ਪੂਰਨਮਾਸ਼ੀ ਤੋਂ ਰੱਖੇ ਉਹ ਅੱਜ ਆਖਰੀ ਵਰਤ ਉਦਯਾਪਨ ਕਰਨਗੇ।
ਹਾਂਜੀ ਜੀ, ਹਾਂਜੀ।
ਕੀ ਮਹੱਤਵ ਕੀ ਹੈ ਇਹਨਾਂ ਵਰਤਾਂ ਦਾ, ਅਗਰ ਥੋੜਾ ਦੱਸੋ?
ਕਿ ਭੋਲੇਨਾਥ ਜੀ ਦੀ ਫੁੱਲ ਕਿਰਪਾ ਹੋਵੇ, ਸਾਵਨ ਦਾ ਮਹੀਨਾ ਹੈਗਾ, ਅਸੀਂ ਸਾਰੇ ਹੀ ਕੋਸ਼ਿਸ਼ ਕਰਦੇ ਕਿ ਭੋਲੇਨਾਥ ਜੀ ਖੁਸ਼ ਹੋ ਜਾਣ, ਬਸ ਉਸਦੇ ਲਈ।
ਬਿਲਕੁਲ। ਅੱਛਾ, ਅ- ਅੱਜ ਦਾ ਉਦਯਾਪਨ ਦਾ ਦਿਨ ਹੈ ਨਾ, ਆਖਰੀ ਸੋਮਵਾਰ। ਵੈਸੇ ਤਾਂ ਇੱਥੇ ਹਮੇਸ਼ਾ ਸ਼ਿਵ ਨੂੰ ਖੁਸ਼ ਕਰਨ ਲਈ ਲੋਕ ਪਹੁੰਚਦੇ ਆ, ਖਾਸ ਕਰਕੇ ਇਹ ਵਰਤ ਕਹਿੰਦੇ ਆ ਵੀ ਅ, ਜਿਹੜੇ ਕੁਵਾਰੇ ਲੜਕੇ ਜਾਂ ਲੜਕੀਆਂ ਹੈ ਨਾ, ਉਹ ਰੱਖਦੇ ਆ, ਪਰ ਇਹ ਜੀ
ਹਾਂਜੀ, ਇਹ ਮੰਨਿਆ ਜਾਂਦਾ ਹੈ ਕਿ ਭੋਲੇਨਾਥ ਜੀ ਕੁਆਰੇ ਬੱਚਿਆਂ ਨੂੰ ਵਰ ਦਿੰਦੇ ਆ, ਮੁੰਡਿਆਂ ਨੂੰ ਅੱਛੀ ਬਹੂ ਦੀ ਉਹ ਦਿੰਦੇ ਹੈਗੇ, ਇਸ ਲਈ ਕੁੜੀਆਂ ਮੁੰਡੇ ਅਸੀਂ ਵੀ ਰੱਖਦੇ ਸੀ ਆਪਣੇ ਟਾਈਮ ਤੇ।
ਮਨ ਜੀ, ਭੋਲੇ ਬਹੁਤ ਜ਼ਿਆਦਾ ਭੋਲੇ ਨੇ, ਉਹਨਾਂ ਨੂੰ ਖੁਸ਼ ਕਰਨਾ ਤਾਂ ਕੋਈ ਔਖਾ ਨਹੀਂ, ਪਰ ਅੱਜ ਜਿਨ੍ਹਾਂ ਨੇ ਪੂਰੇ ਦਿਲੋਂ ਨਾਲ ਹੈ ਨਾ ਅ, ਮਨੋਕਾਮਨਾ ਮੰਗੀ ਹੋਏਗੀ, ਮਹਾਦੇਵ ਨੂੰ ਖੁਸ਼ ਕਰਨਾ ਹੋਏਗਾ, ਅੱਜ ਦਾ ਦਿਨ ਹੈ ਉਹਨਾਂ ਦੀ ਜਿਹੜੀ ਹੈ ਮਨੋਕਾਮਨਾ ਪੂਰੀ ਹੋਵੇ।
ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸੰਗਲਾ ਸ਼ਿਵਾਲਾ ਤੋਂ ਸਾਰੇ ਸ਼ਿਵ ਭਗਤਾਂ ਨੂੰ ਸ਼ਰਾਵਣ ਮਾਸ ਦੇ ਜਿਹੜਾ ਸੋਮਵਾਰ ਆ ਉਹਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਮੇਰੇ ਭੋਲੇਨਾਥ ਜੀ ਉਹਨਾਂ 'ਤੇ ਆਪਣੀ ਕਿਰਪਾ ਬਣਾਈ ਰੱਖੇ। ਜਿਵੇਂ ਕਿ ਸ਼ਰਾਵਣ ਮਾਸ ਬਹੁਤ ਪਵਿੱਤਰ ਮਹੀਨਾ ਮੰਨਿਆ ਗਿਆ ਸਾਵਨ ਦਾ। ਅੱਜ ਸਾਵਨ ਮਾਸ ਦੇ ਜਿਨ੍ਹਾਂ ਨੇ ਪੂਰਨਮਾਸ਼ੀ ਤੋਂ ਵਰਤ ਰੱਖੇ ਆ ਉਹ ਅੱਜ ਉਦਿਆਪਨ ਕਰ ਲੈਣਗੇ, ਜਿਨ੍ਹਾਂ ਨੇ ਸੰਗਰਾਂਦ ਤੋਂ ਰੱਖੇ ਉਹਨਾਂ ਵਾਸਤੇ ਇੱਕ ਸੋਮਵਾਰ ਹਾਲੀ ਪਿਆ, ਉਦੋਂ ਕਰ ਸਕਦੇ ਆ ਉਹ। ਅਤੇ ਅੱਜ ਦੇ ਦਿਨ ਮੇਨ ਮਹੱਤਵ ਇਹ ਹੈ ਵੀ ਜਿਨ੍ਹਾਂ ਨੇ ਵਰਤ ਰੱਖਿਆ ਮੇਰੇ ਭੋਲੇਨਾਥ ਜੀ ਦੇ ਸਾਵਨ ਦੇ ਚਾਰ, ਅੱਜ ਉਹ ਉਦਿਆਪਨ ਕਰਨਗੇ। ਮੇਰੇ ਭਗਵਾਨ ਭੋਲੇ ਸ਼ੰਕਰ ਨੂੰ ਪੰਚਾਮ੍ਰਿਤ ਦਾ ਇਸ਼ਨਾਨ ਕਰਾਉਣਗੇ, ਭੰਗ, ਧਤੂਰਾ, ਅੱਕ, ਦੁੱਧ ਸਾਰੀ ਚੀਜ਼ਾਂ ਨਾਲ ਮੇਰੇ ਭਗਵਾਨ ਸ਼ੰਕਰ ਨੂੰ ਫਲਾਹਾਰ ਸਭ ਚੜ੍ਹਾਉਣਗੇ ਅਤੇ ਭਗਵਾਨ ਭੋਲੇਨਾਥ ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਕਰਨਗੇ।
ਅੱਛਾ, ਕੀ ਮਹੱਤਵ ਰਹੇਗਾ? ਜਿੱਦਾਂ ਆਪਾਂ ਕਹਿ ਦਿੰਦੇ ਨਾ, ਜ਼ਿਆਦਾਤਰ ਭੋਲੇ ਨੂੰ ਖੁਸ਼ ਕਰਨ ਦੇ ਲਈ ਆਪਾਂ ਉਹਨਾਂ ਨੂੰ ਵਰਤ ਵਗੈਰਾ ਇਹ ਲਈ ਮਹੱਤਵ ਇਹ ਹੁੰਦਾ ਕਿ ਅਸੀਂ ਕਿੰਨੀ ਸ਼ਰਧਾ ਨਾਲ ਉਹਨਾਂ ਦਾ ਪੂਜਨ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਖਾਸ ਕਰਕੇ ਇਸ ਵਰਤ ਦੇ ਵਿੱਚ ਕਿਆ ਅ, ਆਪਾਂ ਸੁਣਿਆ ਹੈ ਕਿ ਮਹਿਲਾਵਾਂ ਕਿਆ ਜ਼ਿਆਦਾ ਇਸ ਵਰਤ ਨੂੰ ਰੱਖਦੀਆਂ ਕਿ ਇੱਕ ਅੱਛਾ ਵਰ ਮਿਲੇ?
ਇਹ 'ਚ ਕੋਈ ਪਰਟੀਕੂਲਰ ਪ੍ਰੈਡਿਕਸ਼ਨ ਨਹੀਂ ਹੈ ਵੀ ਮਹਿਲਾਵਾਂ ਜਾਂ ਮੇਲ ਜਾਂ ਫੀਮੇਲ ਰੱਖਦੇ ਆ। ਸ਼ਿਵਾਲੇ ਦੇ ਵਿੱਚ ਆਉਣ ਵਾਲਾ ਆਲਮੋਸਟ ਹਰ ਇੱਕ ਬੰਦਾ ਵਰਤ ਰੱਖਦਾ ਹੈ। ਇਹ ਵਰਤ ਦੇ ਬਹੁਤ ਮਹੱਤਵ ਹੈ। ਜਿਵੇਂ ਕਿਸੇ ਲੜਕੀ ਦੀ ਸ਼ਾਦੀ ਨਹੀਂ ਹੁੰਦੀ ਜਾਂ ਲੜਕੇ ਦੀ ਸ਼ਾਦੀ ਨਹੀਂ ਹੁੰਦੀ, ਉਹ ਆਪਣਾ ਵਰਤ ਰੱਖਦੇ ਅਤੇ ਮੇਰੇ ਭੋਲੇ ਸ਼ੰਕਰ ਬਹੁਤ ਕਿਰਪਾਲੂ, ਬਹੁਤ ਦਿਆਲੂ ਹੈ। ਉਹ ਤਾਂ ਇੱਕ ਜਲ ਦੀ ਬੂੰਦ ਨਾਲ ਪ੍ਰਸੰਨ ਹੋ ਜਾਂਦੇ ਹੈ ਅਤੇ ਜਿਹੜਾ ਬੰਦਾ ਵਰਤ ਰੱਖ ਕੇ ਆਉਂਦਾ, ਉਦਿਆਪਨ ਕਰਦਾ, ਮੇਰੇ ਭੋਲੇਨਾਥ ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀਆਂ ਕਰਦੇ ਹੈ। ਜਿਵੇਂ ਕਿ ਅੱਜ ਸਵੇਰੇ ਦੋ ਵਜੇ ਦਾ ਮੰਦਰ ਖੁੱਲ੍ਹਿਆ ਸ਼ਿਵਾਲਾ, ਔਰ ਲਗਾਤਾਰ ਵਰਤ ਦੇ ਪੂਜਨ ਹੁੰਦੇ ਜਾ ਰਹੇ ਹੈ, ਪੂਜਨ ਲਗਾਤਾਰ ਚੱਲ ਰਹੇ ਹੈ, ਦੁਪਹਿਰ ਤੱਕ ਚੱਲਣਗੇ। ਉਸ ਤੋਂ ਬਾਅਦ ਫਿਰ ਭਗਵਾਨ ਭੋਲੇਨਾਥ ਨੂੰ ਖੀਰ, ਮਾਲਪੂੜੇ, ਹਰ ਇੱਕ ਚੀਜ਼ ਦਾ ਸ਼ਾਮ ਨੂੰ ਪ੍ਰਸ਼ਾਦ ਲੱਗੇਗਾ ਔਰ ਬਹੁਤ ਭਾਰੀ ਮਾਤਰਾ 'ਚ ਇੱਥੇ ਭਗਵਾਨ ਭੋਲੇਨਾਥ ਦੇ ਸ਼ਿਵਾਲੇ 'ਚ ਲੰਗਰ ਲੱਗੂਗਾ ਜੀ।
ਅੱਛਾ, ਜਿਸ ਤਰ੍ਹਾਂ ਤੁਸੀਂ ਕਿਹਾ ਨਾ ਕਿ ਦੋ ਵਜੇ ਤੋਂ ਤਕਰੀਬਨ ਸ਼ਿਵਾਲਿਆ ਖੁੱਲ੍ਹਾ, ਵੈਸੇ ਤਾਂ ਉਹ ਸਾਡੇ ਭੋਲੇਨਾਥ ਖੁਦ ਮਹਾਕਾਲ ਹੈ, ਉਹਨਾਂ ਨੂੰ ਕਾਲ ਦਾ ਕਿਹਾ ਹੈਗਾ, ਲੇਕਿਨ ਕਹਿ ਦਿੰਦੇ ਨਾ ਇੱਕ ਕਾ- ਕਾਲ ਯੋਗ ਆ ਜਾਂਦਾ ਹੈਗਾ ਕਿ ਬਾਰਾਂ ਤੋਂ ਇੱਕ ਵਜੇ ਤੱਕ ਆਪਾਂ ਪੂਜਨ ਨਹੀਂ ਕਰਦੇ, ਜ਼ਿਆਦਾਤਰ ਇਹ ਮੰਨਿਆ ਜਾਂਦਾ ਹੈ। ਪਰ ਇਹ ਇਹ ਪ੍ਰਥਾ, ਇਹ ਇਹ ਚੀਜ਼ ਮਹਾਕਾਲ ਤੇ ਨਹੀਂ ਹੈ ਨਾ, ਕਿਉਂਕਿ ਦੋ ਵਜੇ ਤੋਂ ਲੈ ਕੇ ਮੈਂ ਹੁਣ ਤੱਕ ਦੇਖ ਰਿਹਾ ਸ਼ਰਧਾਲੂ ਲਗਾਤਾਰ ਆ ਰਹੇ ਹੈ।
ਇਹ ਭਗਵਾਨ ਭੋਲੇ ਸ਼ੰਕਰ ਦੀ ਪਿੰਡੀ ਜਿਹੜੀ ਹੈ ਜੀ, ਸਥਾਪਿਤ ਨਹੀਂ ਹੈ, ਇਹ ਪ੍ਰਗਟ ਪਿੰਡੀ ਹੈ ਮੇਰੇ ਭੋਲੇਨਾਥ ਦੀ ਅਤੇ ਇੱਕ ਵਿਧੀ ਹੈ ਔਰ ਇੱਕ ਸਨਾਤਨ ਧਰਮ ਦੇ ਵਿੱਚ ਗ੍ਰੰਥਾਂ 'ਚ ਵੀ ਵਿਰਾਜਮਾਨ ਹੈ। ਜਿਹੜੀ ਪਿੰਡੀ ਸਵੈੰਭੂ ਪ੍ਰਗਟ ਹੈ, ਉਹਦੇ 'ਤੇ ਕੋਈ ਟਾਈਮ ਲਿਮਿਟ ਨਹੀਂ ਹੁੰਦੀ। ਲੇਕਿਨ ਫਿਰ ਵੀ ਅਸੀਂ ਸਾਵਣ ਦੇ ਮਹੀਨੇ ਪੂਰਾ ਦਿਨ ਮੇਰੇ ਭੋਲੇਨਾਥ ਦੇ ਜਲ ਚੜ੍ਹਦਾ, ਬਾਕੀ ਦਿਨਾਂ 'ਚ ਅਸੀਂ ਬਾਰਾਂ ਵਜੇ ਤੋਂ ਬਾਅਦ ਜਲ ਜਿਹੜਾ ਹੈ ਨਿਸ਼ੇਧ ਕੀਤਾ। ਉਸ ਤੋਂ ਬਾਅਦ ਮੇਰੇ ਭੋਲੇਨਾਥ ਦਾ ਸ਼ਿੰਗਾਰ ਹੁੰਦਾ ਅਤੇ ਸ਼ਾਮ ਨੂੰ ਮੇਰੇ ਭੋਲੇਨਾਥ ਸਿਰਫ ਔਰ ਸਿਰਫ ਬਿਨਾਂ ਜਲ ਤੋਂ ਉਹਨਾਂ ਦੇ ਜਿਹੜਾ ਮਟਕਾ ਹੈ ਉਹ 'ਚੋਂ ਜਲ ਅਭਿਸ਼ੇਕ ਹੁੰਦਾ ਭਗਵਾਨ ਸ਼ੰਕਰ ਦਾ। ਅਤੇ ਕਿਉਂਕਿ ਮੇਰੇ ਭੋਲੇਨਾਥ ਦੇ ਗਲੇ 'ਚ ਹਲਾਹਲ ਹੈ ਅਤੇ ਉਹਦੇ ਕਰਕੇ ਅਤੇ ਸਾਵਣ ਮਹੀਨੇ ਦੇ ਵਿੱਚ ਛੂਟ ਹੈ, ਸਾਰਾ ਦਿਨ ਜਲ ਚੜ੍ਹ ਸਕਦਾ। ਬਾਕੀ ਇਹ ਭੋਲੇਨਾਥ ਪ੍ਰਗਟ ਪਿੰਡੀ ਹੈ, ਇਹ ਆਦਿ ਅਨੰਤ ਕਈ ਸੌ ਸਾਲ ਪੁਰਾਣੇ ਭਗਵਾਨ ਭੋਲੇਨਾਥ ਦੀ ਪ੍ਰਗਟ ਹੈ। ਅਤੇ ਜਿਵੇਂ ਉਜੈਨ ਮਹਾਕਾਲ ਹੋਰ ਆ, ਚੌਵੀ ਘੰਟੇ ਜਲ ਚੜ੍ਹਦਾ, ਇੱਥੇ ਵੀ ਸਾਵਣ ਦੇ ਮਹੀਨੇ ਚੌਵੀ ਘੰਟੇ ਜਲ ਚੜ੍ਹ ਸਕਦਾ, ਕੋਈ ਟਾਈਮ ਲਿਮਿਟ ਨਹੀਂ ਹੈ ਜੀ।
ਮੈਂ ਭਗਤਾਂ ਲਈ ਅ, ਆਸ਼ੀਰਵਾਦ ਦੇ ਰੂਪ 'ਚ ਵੀ ਮਨ ਜੀ ਤੁਹਾਡੇ ਤੋਂ ਇਹ ਕਹੂੰਗਾ ਕਿ ਜੋ ਮੇਰੇ ਵਰਗੇ ਜਾਂ ਹੋਰ ਜੋ ਅਗਿਆਨੀ ਨੇ, ਹੈ ਨਾ, ਜੋ ਨਹੀਂ ਅ, ਚਾਰ ਵਰਤ ਰੱਖ ਸਕੇ, ਕਿਆ ਅੱਜ ਦਾ ਉਹ ਦਿਨ ਹੈ ਕਿ ਅਸੀਂ ਆਈਏ, ਪ੍ਰਭੂ ਨੂੰ ਯਾਦ ਕਰੀਏ ਔਰ ਮਹਾਦੇਵ ਤੋਂ ਆਸ਼ੀਰਵਾਦ ਲਈਏ?
ਬਿਲਕੁਲ ਜੀ, ਮੇਰੇ ਭਗਵਾਨ ਸ਼ੰਕਰ ਤੇ ਇੱਕ ਜਲ ਦੀ ਬੂੰਦ ਨਾਲ ਪ੍ਰਸੰਨ ਹੋ ਜਾਂਦੇ ਆ। ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਲਾਲਚ ਨਹੀਂ ਹੈ, ਮੋਹ ਨਹੀਂ ਹੈ, ਕੋਈ ਮਾਇਆ ਨਹੀਂ ਹੈ। ਮੇਰੀ ਬਸ ਸਾਰੇ ਸ਼ਿਵ ਭਗਤਾਂ ਨੂੰ ਇਹੀ ਪ੍ਰਾਰਥਨਾ ਵੀ ਮੇਰੇ ਭੋਲੇਨਾਥ ਦੇ ਦਰਬਾਰ 'ਚ ਆਓ ਅਤੇ ਮੇਰੇ ਭਗਵਾਨ ਸ਼ੰਕਰ ਦੇ ਇੱਕ ਬੂੰਦ ਜਲ ਚੜਾਓ, ਉਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ ਔਰ ਦੁੱਖ ਕਲੇਸ਼ ਹਰ ਚੀਜ਼ ਮੇਰੇ ਭੋਲੇਨਾਥ ਰੋਗ ਸਭ ਕੱਟ ਦੇਣਗੇ। ਜੈ ਮਹਾਕਾਲ, ਜੈ ਭੋਲੇਨਾਥ।
ਜੈ ਮਹਾਕਾਲ, ਜੈ ਭੋਲੇਨਾਥ। ਔਰ ਜਿਸ ਤਰ੍ਹਾਂ ਮਹੰਤ ਜੀ ਨੇ ਦੱਸਿਆ ਹੈਗਾ ਕਿ ਇਸ ਪੁਰਾਤਨ ਸ਼ਿਵਾਲੇ ਦਾ ਜੋ ਮਹੱਤਵ ਹੈ, ਔਰ ਦੂਸਰੀ ਸਭ ਤੋਂ ਬੜੀ ਗੱਲ ਜੋ ਅੱਜ ਮਹਾਦੇਵ ਵੱਲੋਂ ਜਿਨ੍ਹਾਂ ਨੇ ਚਾਰ ਵਰਤ ਰੱਖੇ ਹੈ, ਜਿਨ੍ਹਾਂ ਨੇ ਜਿਹੜੇ ਦੱਸਿਆ ਹੈ ਕਿ ਅ, ਪੂਰਨਮਾਸ਼ੀ ਤੋਂ ਸ਼ੁਰੂ ਕੀਤਾ ਹੈ, ਅੱਜ ਪੂਰਨਮਾਸ਼ੀ ਤੱਕ ਜਿਹੜੇ ਨੇ ਉਹਨਾਂ ਦੇ ਚਾਰ ਵਰਤ ਪੂਰੇ ਹੁੰਦੇ, ਲੇਕਿਨ ਜਿਨ੍ਹਾਂ ਨੇ ਮੱਸਿਆ ਤੋਂ ਵਰਤ ਸ਼ੁਰੂ ਕੀਤਾ ਉਹਨਾਂ ਲਈ ਇੱਕ ਸੋਮਵਾਰ ਜਿਹੜਾ ਹੈਗਾ ਇੱਕ ਹੋਰ ਹੈ। ਔਰ ਮਹਾਦੇਵ ਜਿਹੜੇ ਨੇ ਬਹੁਤ ਹੀ ਦਿਆਲੂ ਨੇ, ਕਿਰਪਾਲੂ ਨੇ, ਉਹਨਾਂ ਦੇ ਲਈ ਜਿਸ ਤਰ੍ਹਾਂ ਮਹੰਤ ਜੀ ਨੇ ਦੱਸਿਆ ਜਲ ਦੀ ਇੱਕ ਬੂੰਦ ਖੁਸ਼ ਕਰਨ ਲਈ ਕਾਫੀ ਹੈ। ਔਰ ਅਸੀਂ ਵੀ ਸਭ ਦੀ ਅ, ਇਹੀ ਮਨੋਕਾਮਨਾ ਹੈਗੀ ਹੈ ਕਿ ਪ੍ਰਭੂ ਸਾਰਿਆਂ ਤੇ ਆਸ਼ੀਰਵਾਦ ਬਣਾਏ ਰੱਖਣ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.